ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ ਟੌਪ ਕਲਾਸ, ਇਹ ਵੀ ਤਾਜੀ ਸੂਈ ਹੈ ਤੇ ਨਾਲ ਦੀ ਵਹਿੜ ਆ ਜਿਹੜੀ ਇਹ ਵੀ ਤਾਜੀ ਸੂਈ ਹੈ। ਇੱਕ ਗੱਭਣ ਕਰਮ ਵਾਲੀ ਥੋੜੇ ਕੁ ਦਿਨ ਲੈਂਦੀ ਆ। ਆਓ ਪੁੱਛ ਲੈਨੇ ਬਾਈ ਟੋਟਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਭਦੌੜ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹਨੂੰ ਜੀ ਮਾਲਕ ਤਾਂ ਕਹਿੰਦੇ ਪੰਜ ਦਿਨ, ਆਪਾਂ ਹਫਤਾ ਮੰਨ ਕੇ ਲਈ ਹੈ ਜੀ ਇਹ।
ਠੀਕ ਆ।
ਹਾਂਜੀ, ਵੱਛੀ ਹੈ ਜੀ।
ਬੱਚਾ ਕੀ ਆ ਮਗਰ? ਵੱਛੀ ਆ ਬਾਈ।
ਹਾਂਜੀ ਹਾਂਜੀ, ਬਹੁਤ ਚੰਗਾ ਆਰਡਰ ਹੈ ਜੀ।
ਆਰਡਰ ਬੜਾ ਕਮਾਲ ਆ ਹਨਾ, ਆਰਡਰ ਬਹੁਤ ਚੰਗਾ ਬਈ। ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਲੇਵਾ ਦੇਖੋ ਪੰਡ ਵਾਲਾ ਲੱਗਿਆ ਕਰਮਾਂ ਵਾਲੀ ਨੂੰ।
ਹਾਂਜੀ, ਮੂਰ ਦੀ ਦਿਖਾ ਦਿਓ ਜੀ, ਨਾੜ ਨੂੜ ਕਿੰਨੀ ਚੰਗੀ।
ਬਾਕੀ ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ।
ਹਾਂਜੀ ਹਾਂਜੀ ਹਾਂਜੀ,
ਕਹਿੰਦੇ ਬਈ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਮੂਹਰੋਂ ਲੇਵਾ ਚੈੱਕ ਕਰੋ, ਇੱਕ ਨੰਬਰ ਆ ਬਈ। ਨਾੜਾਂ ਨੂੜਾਂ ਦੇਖੋ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਚਵਾਈ ਚ ਵੀ ਬਹੁਤ ਚੰਗੀ ਡਾਕਟਰ ਸਾਹਿਬ ਦੀ।
ਠੀਕ ਆ ਬਾਈ।
ਹਾਂਜੀ, ਪੈਰ ਨਹੀਂ ਹਿਲਾਊਗੀ।
ਜਰਸੀ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਫੇਸ ਬੜਾ ਚੰਗਾ, ਲੈ ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਆ ਜਾ ਪੁੱਤ। ਹਾਂਜੀ
ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਉੱਤੋਂ ਪੱਧਰ ਆ ਬਈ।
ਹਾਂਜੀ,
ਤੇ ਲੇਵਾ ਦੇਖੋ, ਕਾਹਨੂੰ ਗੱਲਾਂ ਕਰਦਾ ਬਈ, ਪੰਡ ਵਾਲਾ ਲੱਗਿਆ ਕਿ ਨਹੀਂ ਬਈ।
ਆ ਚਵਾਈ ਕਰਕੇ ਦਿਖਾਵਾਂਗੇ ਡਾਕਟਰ ਸਾਹਿਬ ਇਹਦੀ, ਧਾਰਾਂ ਧੂਰਾਂ ਦੀਆਂ ਦਿਖਾਉਣੇ ਆ ਜੀ।
ਹੂੰ ਠੀਕ ਆ ਬਾਈ।
ਹਾਂਜੀ,
ਲੈ ਤੋਰਾ ਬਰੀਡ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਚਮਕ ਚਮਕ ਪੂਰੀ ਆ ਕਿ ਨਹੀਂ?
ਚਮਕ ਚਮਕ ਪੂਰੀ ਆ ਜੀ,
ਹੂੰ ਸਹੀ ਗੱਲ ਆ।
ਠੰਡੀ ਭਾਵੇਂ ਇੱਥੇ ਰੋਕ ਲਓ ਜੀ। ਲਓ ਲਓ, ਖਾਣ ਪੀਣ ਲਓ।
ਹੂੰ ਲੈ ਬਾਈ, ਗਲੀ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਲੈ ਰੱਸਾ ਵੀ ਬਾਈ ਨੇ ਧੌਣ ਤੇ ਸਿੱਟਤਾ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲਓ ਜੀ,
ਲੈ ਕਿਆ ਬਾਤ ਆ ਬਾਈ।
ਲਓ ਜੀ, ਫੇਸ ਕੁਆਲਿਟੀ ਦਿਖਾ ਦਿਓ, ਠੰਡੀ ਸੀਲ ਦਿਖਾ ਦਿਓ ਕਿੰਨੀ ਹੈ।
ਹੂੰ ਹੂੰ ਸਹੀ ਗੱਲ ਆ। ਲੈ ਪੁੱਠੇ ਪਾਸੇ ਦੀ ਬਾਈ ਬਹਿ ਗਿਆ, ਕੋਈ ਚੱਕਰ ਹੀ ਨਹੀਂ। ਬਿਊਟੀ ਚੈੱਕ ਕਰੋ ਕਰਮ।
ਜਿਵੇਂ ਮਰਜ਼ੀ ਬੈਠੇ ਰਹੋ ਜੀ।
ਹੂੰ ਕੀ ਮੁੱਲ ਆ ਬਾਈ ਜਾਇਜ਼?
ਡਾਕਟਰ ਸਾਹਿਬ ਸਾਢੇ ਪਚਵੰਜਾ ਹਜ਼ਾਰ ਦੀ ਬੈੜ ਦੇ ਦਿਆਂਗੇ ਜੀ।
ਸਾਢੇ ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਮਾ ਜਾਇਜ਼ ਆ। ਬੈੜ ਚੰਗੀ ਆ, ਜਰਸੀ ਨਸਲ ਆ, ਮਿਲਦੀ ਬਹੁਤ ਘੱਟ ਆ। ਬਾਕੀ ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਲੇਵਾ ਦੇਖੋ, ਕਿਆ ਬਾਤ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦੂਗਾ। ਤੋਰਾ ਇੱਕ ਨੰਬਰ ਆ ਬਾਈ, ਕਿਆ ਬਾਤ।
ਹੈ ਪੁੱਤ।
ਠੰਡੀ ਦਾ ਫੁੱਲ ਆ ਕਰਮ ਵਾਲੀ ਆ ਦੇਖ।
ਡਾਕਟਰ ਸਾਹਿਬ ਠੰਡੀ ਕਹਿਣ ਦੀ ਗੱਲ ਨਹੀਂ, ਆਪਾਂ ਹੁਣ ਧਾਰਾਂ ਮਾਰਾਂਗੇ, ਬਾਲਟੀ ਧਰ ਕੇ ਆਪਦਾ ਸਾਰੀ ਤਸੱਲੀ ਕਰਾ ਕੇ ਦੇਵਾਂਗੇ ਜੀ।
ਹੂੰ ਹੂੰ ਸਹੀ ਆ।
ਆਪਦਾ ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ ਗੇੜਾ ਨਹੀਂ ਲੱਗੂਗਾ ਜੀ, ਐ ਨਹੀਂ ਹੋਊਗਾ ਗੇੜਾ ਲੱਗ ਜੂਗਾ।
ਹੂੰ ਸਹੀ ਆ ਬਾਈ। ਹੂੰ ਠੀਕ ਆ।
ਦੁੱਧ ਬਣਿਆ ਹੋਇਆ। ਹਾਂਜੀ
ਹੂੰ ਠੰਡੀ ਬਹੁਤ ਆ ਹਨਾ, ਆਈ ਨਿਆਣਾ ਪਾਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਹਾਂਜੀ, ਉਹ ਨਾਲ ਦੀ ਨਾਲ ਛਲ ਕਰ ਦਿੰਦੀ ਹੈ ਮਾਂ, ਜਿਵੇਂ ਮਰਜੀ, ਕੋਈ ਟੈਨਸ਼ਨ ਨਹੀਂ।
ਹੂੰ
ਲੱਤ ਨਹੀਂ ਗਾਂਹ ਪਛਾਂ ਕਰੂਗੀ, ਜਿੱਥੇ ਰੱਖ ਲਈਆਂ ਰੱਖ ਲਈਆਂ ਜੀ।
ਠੀਕ ਆ, ਕਿਆ ਬਾਤ ਆ ਬਾਈ।
ਹਾਂਜੀ, ਗਾਰੰਟੀ ਹੋਊਗੀ ਜੀ ਭਾਰ ਦੀ, ਸਾਰੇ ਕਾਸੇ ਦੀ, ਜੇਰ ਦੀ, ਸਾਰੇ ਕਾਸੇ ਦੀ ਗਾਰੰਟੀ ਹੈ ਜੀ ਇਹਦੀ ਬੈੜ ਦੀ।
ਹੂੰ ਠੀਕ।
ਉਹ ਇੱਧਰ ਖੜਾ ਹਾ ਜੀ, ਉਹ ਤੋਂ ਉਠਾਈ ਬੱਚਾ ਓਏ, ਉਧਰ ਕਰ ਦੇ ਇਹਨੂੰ, ਇਹਨੂੰ ਬੰਨਾਂਗੇ ਉੱਥੇ।
ਆ ਫੜ ਲਾ, ਇਧਰੋਂ ਕਰਦੇ, ਉਧਰ ਨੂੰ ਕਰਦੇ। ਹਾਂ, ਬਸ ਬਸ ਬਸ, ਕੋਈ ਨਾ, ਡਿੱਗਦਾ ਡਿੱਗ ਪੈਂਦੇ, ਇਹ ਨਹੀਂ ਹਜੇ ਖੜਾ ਹੁੰਦਾ। ਲੈ ਫੜ ਪੁੱਤ, ਫੜ ਫੜ ਫੜ, ਇੱਧਰ ਰੱਖ ਲੈ।
ਥਣ ਦਿਖਾ ਦਿੰਦੇ ਨੇੜ ਤੋਂ ਲੈ।
ਥਾਣ ਦਿਖਾਇਓ ਜੀ ਨੇੜੇ ਕਰਕੇ, ਕਿੰਨਾ ਚੰਗਾ ਕੱਢਿਆ ਹੁਣ ਪਸਮਾ ਕੇ।
ਇੱਕ ਨੰਬਰ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਗੁਲਾਬੀ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਦੇਖੋ ਬਾਈ ਕਹਿੰਦਾ ਕਾਹਨੂੰ ਗੱਲਾਂ ਕਰਦਾ ਨਾ, ਲੈ ਵੀ ਕਿਆ ਬਾਤ ਆ, ਚੋਣ ਬੜਾ ਚੰਗਾ ਨਾ ਭਰਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲਓ ਜੀ, ਮੂਹਰਲੇ ਥਣਾਂ ਦੀ ਚਵਾਈ ਦਿਖਾ ਦਿਓ ਜੀ। ਲਓ ਜੀ, ਮੈਂ ਕਿਹਾ ਜੀ ਭਾਵੇਂ ਜਵਾਕ ਨੂੰ ਬਿਠਾ ਦਿਓ, ਐ ਨਹੀਂ ਹੋਊਗਾ ਆਪਣੀ ਬੈਠ ਥੱਲੇ ਕਿਸੇ ਵੀ ਥੱਲੇ।
ਕਿਆ ਬਾਤ ਆ ਬਈ, ਚਵਾਈ ਇੱਕ ਨੰਬਰ ਆ ਬਈ।
ਲਓ ਜੀ,
ਲੈ ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਹਾਂਜੀ ਹਾਂਜੀ,
ਹੂੰ, ਲੈ ਕਿਆ ਬਾਤ ਹੈ, ਦੁੱਧ ਵੀ ਚਿੱਟਾ ਫੈਂਟ ਵਾਲਾ।
ਚਿੱਟਾ ਜੀ ਫੈਟ ਵਾਲਾ।
ਹੂੰ,
ਲਓ ਜੀ, ਮਗਰਲੇ ਥਣਾਂ ਦੀ ਚਵਾਈ ਦਿਖਾ ਦਿਓ।
ਲੈ ਬਈ ਕਿਆ ਬਾਤ ਆ, ਇੱਕ ਨੰਬਰ ਚੋਣ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ। ਕਿਆ ਬਾਤ ਆ, ਠੰਡੀ ਫੁੱਲ ਆ ਨਾ।
ਲਓ ਜੀ, ਹੁਣ ਨੇੜੇ ਕਰਕੇ ਦਿਖਾ ਦਿਓ ਜੀ ਥਣ ਤੁਹਾਨੂੰ ਕਿੰਨਾ ਚੰਗਾ ਥਣ ਕੱਢ ਦੇ।
ਹੂੰ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਵੀ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਪਿੱਛੋਂ ਪਿੱਛੋਂ ਲੇਵਾ ਦਿਖਾ ਦਿਓ ਜੀ।
ਪਛਾਂ ਤੋਂ ਲੇਵਾ ਚੈੱਕ ਕਰੋ, ਇੱਕ ਨੰਬਰ ਆ। ਕਿਆ ਬਾਤ ਆ, ਬਰੀਡ ਬਹੁਤ ਆ ਯਾਰ।
ਹਾਂਜੀ, ਲਓ ਜੀ, ਹੁਣ ਦਿਖਾਇਓ ਲੇਵਾ ਕਿੰਨਾ ਚੰਗਾ।
ਹੂੰ, ਕਿਆ ਬਾਤ, ਮੁੱਲ ਵੀ ਜਮਾਂ ਜਾਇਜ਼, ਸਹੀ ਹੈ।
ਫਿਟਿੰਗ ਵਾਲਾ ਲੇਵਾ ਜੀ ਡਾਕਟਰ ਸਾਹਿਬ, ਉਹ ਨਹੀਂ ਕੋਈ ਗੱਲ ਟੁੱਟਮਾ, ਭਾਵੇਂ ਦਸ ਸੂਏ ਚੋਲੇ, ਐ ਨਹੀਂ ਹੋਊਗਾ ਵੀ ਟੁੱਟਣ ਵਾਲਾ ਲੇਵਾ ਹੋਊਗਾ ਇਹਦਾ।
ਹੂੰ, ਸਹੀ ਗੱਲ ਆ ਬਈ। ਅੱਗੇ ਬਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਇਹ ਦੂਸਰਾ ਸੂਆ ਡਾਕਟਰ ਸਾਹਿਬ, ਇਹਨੂੰ ਜੀ ਢਾਈ ਘੰਟੇ ਹੋ ਗਏ ਜੀ। ਜੇਰ ਜੀ ਪ੍ਰੋਪਰ ਪੈ ਗਈ ਜੀ, ਬੱਚਾ ਦੇਗੀ ਜੀ, ਇਹ ਬੱਚਾ ਦੇਗੀ ਜੀ।
ਜੇਰ ਪੈ ਗਈ ਹੈ। ਠੀਕ ਆ ਬਈ। ਬੱਚਾ ਕੀ ਆ? ਬੱਚਾ ਠੀਕ ਆ।
ਹਾਂਜੀ,
ਕਿੰਨਾ ਕੁ ਬੋਲਾ ਬੋਲਾ ਫਿਰ?
ਬੋਲਾ ਮੰਨ ਕੇ ਚਲੋ ਜੀ ਚਾਰ ਸਾਢੇ ਚਾਰ ਲੀਟਰ ਚੋਇਆ ਜੀ।
ਠੀਕ ਆ ਬਾਈ।
ਹਾਂਜੀ, ਬੱਚੇ ਨੂੰ ਜਗਾਤਾ ਜੀ ਕੁਛ ਦੁੱਧ ਜੀ, ਜਿਵੇਂ ਮਾਲਕ ਦੱਸਦੇ ਆ ਜੀ, ਅਸੀਂ ਤਾਂ ਦੱਸਣਾ ਹੁੰਦਾ ਉਵੇਂ, ਅਗਲਾ ਕੁਛ ਮਰਜ਼ੀ ਮੰਨ ਕੇ ਲੈ, ਮਾਲਕਾਂ ਦੇ ਦੱਸਣ ਦੇ ਮੁਤਾਬਕ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਵਾ ਇਹਦੇ ਕੋਲੋਂ।
ਕਿੰਨਾ ਦੁੱਧ ਦੇ ਦੂ? ਦੁੱਧ ਕਿੰਨਾ ਕੁ ਦੇ ਦੂ? ਹੂੰ, ਠੀਕ ਆ ਬਾਈ,
ਆਪਾਂ ਨੂੰ ਵੀਹ ਪਲੱਸ ਦੀ ਉਮੀਦ ਆ, ਬਾਕੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਹੈ ਜੀ, ਕਿੰਨਾ ਵੀ ਦੇ ਸਕਦੀ ਹੈ।
ਸਹੀ ਆ ਬਾਈ।
ਜੇ ਸਾਂਭ ਚੰਗੀ ਹੋ ਜੂ ਤਾਂ ਚੰਗਾ ਦੁੱਧ ਦੇ ਦੂਗੀ।
ਹੂੰ, ਮੈਂ ਕਹਿੰਦਾ ਮੂੰਹ ਨੂੰ ਲੇਵਾ ਬਹੁਤ ਆ ਯਾਰ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ, ਕੱਲੀ ਕੱਲੀ ਨਾੜ ਬਈ।
ਲੇਵਾ ਦਿਖਾਓ ਜੀ ਕਿੰਨਾ ਚੰਗਾ, ਬਹੁਤ ਜ਼ਿਆਦਾ ਮੂੰਹ ਨੂੰ ਲੇਵਾ ਜੀ। ਹਾਂਜੀ,
ਤੇ ਥਣ ਦੇਖੋ, ਗਿੱਠ ਗਿੱਠ ਤੇ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਈ, ਤੋਰ ਦਈਏ।
ਹਾਂ, ਠੰਡੀ ਸੀਲ ਡਾਕਟਰ ਸਾਹਿਬ, ਭਾਵੇਂ ਆਈ ਬਹਿ ਜਾਓ ਜੀ।
ਚਮਕ ਪੂਰੀ, ਐਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹੈ ਨਾ।
ਲਓ ਲਓ ਜੀ, ਲਓ ਜੀ, ਨਾ ਨਾ ਜੀ ਨਾ, ਬਾਹਲੀ ਜਾਨ ਹੈ ਜੀ ਬੈਠ ਚ, ਠੰਡੀ ਜਿੱਥੇ ਮਰਜੀ ਹੱਥ ਫੇਰੀ ਜਾਓ, ਨਿਆਣਾ ਲਾਓ ਨਾ ਲਾਓ, ਐ ਨਹੀਂ।
ਹੂੰ, ਪਲੀ ਵੀ ਬਹੁਤ ਆ ਹਨਾ, ਚਮਕ ਪੂਰੀ ਆ, ਪਿੱਛੇ ਤੋਂ ਚੌੜੀ ਚੂੜੀ ਦੇ। ਹੂੰ, ਸਹੀ ਗੱਲ ਆ, ਥੋੜੀ ਭਲ ਕਰ ਗਈ।
ਆ ਭਾਲਾ ਜੀ ਇੱਧਰਲੇ ਪਾਸੇ ਥੋੜੀ ਜੀ। ਹਾਂਜੀ, ਆ ਇੱਧਰਲੇ ਆ ਆਪਣਾ ਕਾੜਾ ਦਿੱਤਾ ਵਾ ਨਾ ਹੁਣ, ਜੇਰ ਦੀ ਖਾਤਰ ਕਾੜਾ ਦਿੱਤਾ ਸੀ, ਭਾਲ ਕਰ ਗਈ ਜੀ ਇਹਦੇ।
ਠੀਕ ਆ ਬਾਈ।
ਆ ਭਾਲਾ ਥੋੜੀ ਜੀ, ਦੇਖੋ ਥਣ ਤੁਹਾਨੂੰ ਦਿਖਾਓ ਕਿੰਨਾ ਚੰਗਾ, ਮੂਰ ਦੀ ਇੱਧਰ ਦੀ ਲੇਵਾ ਦਿਖਾ ਦਿਓ ਕਿੰਨਾ ਚੰਗਾ।
ਹੂੰ, ਲੈ ਬਈ ਕੱਲਾ ਕੱਲਾ ਥਣ, ਕਿਆ ਬਾਤ ਆ, ਢਿੱਲ ਬਹੁਤ ਪਈ ਆ। ਹੂੰ, ਕੱਦ ਪਲੀ ਵੀ ਫੁੱਲ ਲੈ, ਮੂੰਹ ਨੂੰ ਲੇਵਾ ਥੋੜਾ ਜ਼ਿਆਦਾ ਰੱਖਦੀ ਹੈ ਨਾ।
ਆ ਦੇਖੋ ਜੀ, ਹਾਂ ਥੋੜਾ ਜਿਹਾ ਜੀ ਅੱਡੋ ਅੱਡਾ ਜੀ, ਬਣਤਰ ਦਾ ਹਿਸਾਬ ਆ।
ਹੂੰ, ਸਹੀ ਗੱਲ ਆ ਬਾਈ।
ਹਾਂਜੀ,
ਹੂੰ, ਬਰੀਡ ਇੱਕ ਨੰਬਰ, ਫੁੱਲ ਕੱਦ, ਪ੍ਰਿੰਟ, ਬਿਊਟੀ ਚੈੱਕ ਕਰੋ ਫੇਸ ਦੀ, ਕਮਾਲ ਆ ਬਾਈ, ਕਿਆ ਬਾਤ।
ਆ ਜਾ ਪੁੱਤ, ਆ ਜਾ ਆ ਜਾ ਪੁੱਤ, ਆ ਜਾ ਆ ਜਾ ਆ ਜਾ, ਹਟ ਹਟ ਹਟ, ਆ ਜਾ ਆ ਜਾ ਆ ਜਾ।
ਹੂੰ,
ਬਾਹਰ ਕੱਢ ਕੇ ਦਿਖਾਉਣੇ ਆ ਜੀ।
ਬਾਈ ਹੂੰ
ਵੈੜ ਦੀ ਸ਼ਾਈਨਿੰਗ ਦੇਖੋ ਪਿੰਡੇ ਤੇ ਕਿੰਨੀ ਆ ਤੇ ਜਾਨ ਕਿੰਨੀ ਆ ਤੇ ਵੱਡੀ ਕਿੱਡੀ ਆ ਵੱਛੀ ਜੀ।
ਸਹੀ ਗੱਲ ਆ। ਉੱਤੋਂ ਵੀ ਪੱਧਰ ਆਏ ਨਹੀਂ ਕੋਈ ਢੂਈ ਜੀ ਜਗਦੀ ਆ ਹਨਾ।
ਜਮਾਂ ਪੱਧਰ ਆ ਜੀ, ਕੋਈ ਢੂਆ ਢੋਆ ਨਹੀਂ ਚੱਕਦੀ ਜੀ।
ਹੂੰ ਕਿਆ ਬਾਤ,
ਦੇਖੋ ਜੀ।
ਕਿਆ ਬਾਤ, ਤੋਰਾ ਵੀ ਇੱਕ ਨੰਬਰ ਆ ਕਿ ਨਹੀਂ?
ਹਾਂਜੀ ਹਾਂਜੀ, ਸਾਤ ਚਾਰ ਸਪੇਰ ਇੱਕੋ ਜੀ ਹੈ ਜੀ। ਨਾ ਪੁੱਤ ਰੁਕ ਜਾ।
ਹੂੰ
ਲਓ ਜੀ,
ਜਿੱਥੇ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਉੱਤੋਂ ਪੱਧਰ, ਲੰਮੀ ਲੰਮੀ ਫੁੱਲ ਆ ਕਰਮ ਵਾਲੀ।
ਬਹਿ ਜਾਓ ਜੀ ਆਈ। ਲਓ ਜੀ। ਹਾਂਜੀ, ਛੋਟੀ ਕੋਈ ਨਾ ਭੈਣ ਭਰਾ ਮੰਨ ਕੇ ਆਵੇ।
ਕੀ ਮੁੱਲ ਆ ਬਾਈ? ਸਹੀ ਆ ਬਾਈ।
ਹਾਂਜੀ,
ਕੀ ਮੁੱਲ ਜਾਇਜ਼ ਆ?
ਇਹ ਡਾਕਟਰ ਸਾਹਿਬ ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ ਜੀ, ਇਹ ਸਾਢੇ ਬਹੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ ਜੀ।
ਸਹੀ ਆ।
ਨਾ ਪੁੱਤ ਨਾ ਪੁੱਤ, ਨਾ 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 ਨਾ
ਸਾਢੇ ਬਹੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕੋਈ ਅੱਸੀ ਨਹੀਂ ਪਚਾਸੀ ਨਹੀਂ, ਠੀਕ ਹੈ ਕਿ ਨਹੀਂ? ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਸੂਈ ਸਵਾਈ ਆ।
ਨਾ,
ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਹਨਾ, ਢਾਂਚਾ ਬਹੁਤ ਚੰਗਾ ਵੈੜ ਦਾ।
ਬਾਹਲੀ ਚੌੜੀ ਹੈ ਜੀ। ਉਹ ਲੋਕਾਂ ਵਾਲਾ ਮੁੱਲ ਨਹੀਂ ਹੋਊ ਜੀ ਆਪਣਾ ਵੀ ਐਵੇਂ ਮੰਗੀ ਜਾਓ ਪਚਾਸੀ ਨੱਬੇ ਬਾਅਦ ਚੋਂ, ਉਹ ਕੰਮ ਨਹੀਂ ਹੋਊਗਾ।
ਹੂੰ ਸਹੀ ਆ ਬਾਈ, ਜਮਾ ਜੈ।
ਹਾਂਜੀ, ਜਿਹੜੀ ਬੰਦਾ ਮਰਜ਼ੀ ਵਹਿੜ ਲੈ ਲੇ, ਤਿੰਨਾਂ ਦੇ ਵਿੱਚੋਂ ਕੱਲੀ ਕੱਲੀ ਤੇ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਹੋਊਗਾ ਜੀ।
ਹੂੰ ਠੀਕ ਆ ਬਾਈ।
ਹਾਂਜੀ,
ਸੌ ਕਿਲੋਮੀਟਰ ਤੱਕ ਦਾ ਜਿਹੜਾ ਕਿਰਾਇਆ ਬਾਈ ਫ੍ਰੀ ਹੋਊਗਾ, ਜਿਹੜੀ ਮਰਜ਼ੀ ਵੈੜ ਲੈ ਲਿਓ, ਆਫਰ ਆ।
ਜਿਹੜੀ ਮਰਜ਼ੀ ਵਹਿੜ ਲੈ ਲਓ ਜੀ, ਐ ਨਹੀਂ ਹੋਊਗਾ ਵੀ ਆਪਾਂ।
ਹੂੰ ਬਹੁਤ ਵਧੀਆ ਆਫਰ ਚਲਾਈ ਆ ਬਾਈ ਨੇ ਹਨਾ।
ਹਾਂ, ਠੰਡੀ ਸੀਲ ਆ ਜੀ, ਬੱਚਾ ਲਾ ਕੇ ਬਤਾਰਾ ਮਾਰ ਦਿੰਦੇ।
ਤੇ ਲੈ ਕਿਆ ਬਾਤ ਆ। ਠੀਕ ਹੈ ਬਾਈ, ਲੈ ਕੋਈ ਚੱਕਰ ਹੀ ਨਹੀਂ ਹਨਾ, ਠੰਡੀ ਸੀਲ ਫੁੱਲ ਆ, ਲੈ ਮਾਓ ਨਾ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਜੀ। ਲਓ, ਲੱਤ ਤਾਂ ਚੱਕਦੀ ਨਹੀਂ ਜੀ, ਉਹਦਾ ਕੰਮ ਹੀ ਨਹੀਂ।
ਹੂੰ ਸਹੀ ਗੱਲ ਆ ਬਾਈ।
ਹਾਂਜੀ, ਲੈ ਪੁੱਤ,
ਬਾਕੀ ਪਲੀ ਵੀ ਬਹੁਤ ਯਾਰ ਹਨਾ, ਚਮਕ ਬਹੁਤ ਆ ਵੈੜ ਚ।
ਪਲੀ ਵੀ ਜਾਨ ਬਹੁਤ ਆ ਜੀ। ਜਾਨ ਪ੍ਰਾਣ ਚਮਕ ਚਾਰ ਚੁਫੇਰੇ ਇੱਕੋ ਜੀ ਪਈ ਹੈ ਜੀ, ਆ ਪੂਰੀ ਪਲੀ ਜੁਲੀ ਹੈ ਜੀ।
ਹੂੰ
ਆ ਫੜ ਕਮਲਾ ਆ, ਲੈ ਪੁੱਤ ਫੜ ਬੱਚਾ, ਫੜ ਲੈ ਫੜ ਲੈ, ਡਰਦੀ ਹੈ ਮਾੜੀ ਇੱਧਰ ਨੂੰ ਬਸ ਪੂਰੇ ਕਰ ਦੇ, ਚੱਟੀ ਜਾਊਗੀ। ਲਓ ਜੀ ਡਾਕਟਰ ਸਾਹਿਬ ਦਿਖਾ ਦਿਓ ਜੀ ਥਣ।
ਲਓ ਜੀ, ਥਣਾਂ ਦੀ ਵਿੱਥੀ ਚੈੱਕ ਕਰਿਓ।
ਲਓ ਜੀ,
ਲੈ ਕਿਆ ਬਾਤ ਆ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ।
ਚਾਰ ਚੁਫੇਰੇ। ਲਓ ਜੀ, ਚੋਣ ਦਿਖਾ ਦਿਓ।
ਬਾਕੀ ਚਵਾਈ ਚੈੱਕ ਕਰਿਓ, ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਬਾਹਲੀ ਚੰਗੀ ਚਵਾਈ ਹੈ ਜੀ। ਲਓ ਜੀ, ਮਗਰ ਲਿਆਂਦੀ ਬਾਹਲੀ ਚੰਗੀ ਚਵਾਈ ਹੈ ਜੀ, ਇਹ ਤਾਂ
ਚਵਾਈ ਬੜੀ ਚੰਗੀ ਆ ਨਾ, ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਕਿਆ ਬਾਤ ਆ।
ਜਿਵੇਂ ਮਰਜ਼ੀ ਚੋਲਾ ਜੀ। ਲਓ ਜੀ, ਇਧਰਲੇ ਪਾਸੇ ਭਾਲ ਜੀ ਆਪਾਂ ਦੱਸ ਦਿੰਨੇ ਆ ਦੁਬਾਰ ਤੋਂ, ਭਾਲ ਜ਼ਰੂਰ ਹੈਗੀ ਆ ਥਣਾਂ ਦੇ ਜੀ ਉਰਲੇ ਪਾਸੇ, ਜਿੱਧਰ ਬਹਿ ਜਾਂਦੀ ਉਧਰ ਹੀ ਕਰ ਜਾਂਦੀ।
ਇੱਕ ਨੰਬਰ ਚਵਾਈ, ਠੰਡੀ ਸੀਲ। ਹੂੰ ਹਾਂ ਮਾੜੀ ਜੀ ਹੈਗੀ ਆ ਪਰ ਸਹੀ ਆ ਬਾਈ।
ਹਾਂਜੀ,
ਹੂੰ ਅੱਗੇ ਵੀਰੇ ਤਿੰਨ ਨੰਬਰ ਕਿਹੜਾ ਸੂਆ ਜੀ?
ਇਹ ਦੂਸਰਾ ਸੂਆ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਜੀ ਇਹ?
ਡਾਕਟਰ ਦੋ ਤੋਂ ਚਾਰ ਦਿਨ ਲਊ ਬੈੜ ਇਹ।
ਦੋ ਤੋਂ ਚਾਰ ਦਿਨਾਂ ਦੀ ਕੱਚੀ।
ਹਾਂਜੀ,
ਲੇਵਾ ਦੇਖੋ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਢੁੱਲ ਬਹੁਤ ਪਈ ਆ ਹਨਾ।
ਹਾਂ ਬਹੁਤ ਪਈ ਹੈ ਜੀ। ਮੂਹਰ ਦੀ ਥਣ ਤੁਹਾਨੂੰ ਦਿਖਾ ਦਿਓ ਕਿੰਨੇ ਚੰਗੇ ਆ।
ਹਾਂ ਕੱਦ ਬਰੀਡ ਪ੍ਰਿੰਟ ਉੱਤੋਂ ਪੱਧਰ ਬਈ, ਤੇ ਥਣ ਦੇਖੋ ਪੂਰਾ ਮੱਝ ਨਾਲ।
ਥਣ ਬੜਾ ਚੰਗਾ ਲੱਗਿਆ ਡਾਕਟਰ ਸਾਹਿਬ।
ਹੂੰ ਕੱਲੀ ਕੱਚੀ ਕੱਚੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ,
ਖੋਲ ਦੇ ਬਈ, ਤੋਰ ਦੇ।
ਆ ਜਾ ਪੁੱਤ,
ਫੇਸ ਦਿਖਾਉਂਦੇ ਆ, ਫੇਸ ਦੀ ਬਿਊਟੀ ਕਮਾਲ ਵਾਲਾ, ਕਿਆ ਬਾਤ।
ਆ ਜਾ ਆ ਜਾ।
ਆ ਜਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਡਾਕਟਰ ਸਾਹਿਬ, ਮਾਲਕ ਦਾ ਦੱਸਣ ਮੁਤਾਬਕ ਜੀ ਪਹਿਲੇ ਸੂਏ ਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਆ।
ਬਾਕੀ ਆ ਵੀ ਅ- ਅਗਲਾ ਆਪਦੀ ਸਮਝ ਨਾਲ ਲੈ ਲੇ ਵੀ ਆਪਾਂ ਅਠਾਰਾਂ ਚੋਣਾ, ਵੀਹ ਚੋਣਾ ਜਾਂ ਪੰਦਰਾਂ ਚੋਣਾ, ਹਨਾ? ਉਹ ਅਗਲਾ ਆਪਦੀ ਸਮਝ ਨਾਲ ਲੈ ਲੇ।
ਹੂੰ ਸਹੀ ਆ ਬਈ। ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਈ, ਕਿਆ ਬਾਤ। ਹੂੰ ਕੱਚੀ ਕੱਚੀ ਆ ਕੱਲੀ, ਜਿੱਦੇ ਤਿਆਰ ਹੋ ਗਈ ਦੱਸੂ ਵੈੜ ਕਿ ਨਹੀਂ।
ਆ ਜਾ, ਆ ਜਾ, ਆ ਜਾ। ਹਾਂਜੀ, ਕੱਚੀ ਕੱਚੀ ਹੈ, ਦੱਸੂ ਵੀ ਬੈਠ ਪੂਰੀ।
ਹੂੰ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਹੈ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਗੱਲ ਹੈ, ਜਿਵੇਂ ਮਰਜ਼ੀ ਲੈ।
ਹਾਂਜੀ, ਇਹ ਠੰਡੀ ਸੀਲ ਹੈ ਨਾ ਪੁੱਤ।
ਕਿਆ ਬਾਤ, ਬਿਊਟੀ ਚੈੱਕ ਕਰੋ ਕਰਮ ਵਾਲੀ। ਕੀ ਮੁੱਲ ਆ ਬਈ ਜਾਇਜ਼ ਗੱਲ?
ਇਹ ਡਾਕਟਰ ਸਾਹਿਬ ਸਾਢੇ ਛਿਆਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ ਜੀ।
ਸਾਢੇ ਛਿਆਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂ, ਆ ਜਾ ਪੁੱਤ, ਆ ਜਾ,
ਮੁੱਲ ਜਮਾਂ ਜਾਇਜ਼ ਆ, ਵੈੜ ਚੰਗੀ ਆ ਬਾਈ, ਉੱਤੋਂ ਪੱਧਰ ਚਮਕ ਫੁੱਲ ਆ ਬਾਈ। ਕਿਆ ਬਾਤ।
ਆ ਜਾ, ਆ ਜਾ ਪੁੱਤ, ਆ ਜਾ।
ਵੱਡੀ ਗੱਲ ਬਈ ਮੁੱਲ ਬਾਈ ਨੇ ਸਾਰੀਆਂ ਦੇ ਜਾਇਜ਼ ਰੱਖਿਆ, ਕੋਈ ਬਾਹਲੇ ਮੁੱਲ ਨਹੀਂ ਰੱਖੇ।
ਹਾਂਜੀ
ਸੂਈਆਂ ਸਵਾਈਆਂ ਵਹਿੜਾਂ ਵੀ ਬਹੁਤ ਚੰਗੀਆਂ ਨੇ, ਇਹ ਵੀ ਕੱਲੀ ਕੱਚੀ ਕੱਚੀ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ, ਦੋ ਤਾਂ ਇਹ ਬਾਹਲੀ ਆਏ ਨਹੀਂ ਵੀ ਪੰਦਰਾਂ ਦਿਨ ਲਊਗੀ ਜੀ, ਦੋ ਤੋਂ ਚਾਰ ਦਿਨ ਨਾਲ ਕੋਈ ਹੈ ਜੀ।
ਸਹੀ ਗੱਲ ਆ ਬਾਈ। ਹੂੰ ਲੈ ਥਣ ਲੇਵਾ ਸਫਾਈ ਫੁੱਲ ਆ ਲੇਵੇ ਚ ਕਿ ਨਹੀਂ।
ਹਾਂਜੀ, ਸਫਾਈ ਫੁੱਲ ਆ, ਜਿੱਦੇ ਦੀ ਤਿਆਰ ਹੋ ਗਈ ਫਿਰ ਉਹਦੇ ਦੱਸੂਗੀ ਵੀ ਹਾਂ।
ਹੂੰ ਹੂੰ ਵਹਿੜ ਆ ਵੀ ਚੰਗੀ ਆ, ਪਲੀ ਵੀ ਆ, ਕੱਦ ਵਾਲੀ ਆ, ਬਰੀਡ ਵਾਲੀ ਆ, ਪੂਰੀ ਰਾਜੀ ਆ ਬਈ।
ਇਹ।
ਲੇਵਾ ਦੇਖੋ ਕਮਾਲ ਦਾ, ਤੇ ਜਰਸੀ ਵਹਿੜ ਵੀ ਚੰਗੀ ਆ, ਮੁੱਲ ਜਮਾ ਜਾਇਜ਼ ਰੱਖਿਆ, ਬੱਚਾ ਵੀ ਮਗਰ ਵੱਛੀ ਆ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।